ਕੈਨੇਡਾ ਦੇ ਹਾਲਾਤਾਂ ਦੀ ਗੱਲ ਕਰਦੇ, ਇੱਥੇ ਵੀ ਹਾਲਾਤ ਬਹੁਤ ਹਿੱਲੇ ਨੇ। ਇਲੈਕਸ਼ਨ ਆ ਗਈ ਹੈ 28 ਨੂੰ ਤੇ ਜਿਹੜੇ ਇੱਥੇ ਪੱਕੇ ਨੇ ਉਹ ਇਹ ਸੋਚ ਰਹੇ ਨੇ ਕਿ ਕੀ ਜਿਹੜੀ ਵੀ ਸਰਕਾਰ ਆਊਗੀ ਉਹ ਕੈਨੇਡਾ ਨੂੰ ਅਫੋਰਡੇਬਲ ਕਰੂਗੀ, ਕੀ ਉਹ ਹਾਊਸਿੰਗ ਦੀ ਸਮੱਸਿਆ ਹੱਲ ਕਰੂਗੀ, ਕੀ ਉਹ ਜੌਬਸ ਦੀ ਅਵੇਲੇਬਿਲਿਟੀ ਵਧਾਊਗੀ, ਕੀ ਉਹ ਕ੍ਰਾਈਮ ਘਟਾਊਗੀ। ਤੇ ਜਿਹੜੇ ਕੱਚੇ ਨੇ ਉਹ ਸੋਚਦੇ ਨੇ ਕਿ ਜਿਨ੍ਹਾਂ ਨੇ ਬਹੁਤ ਸਾਰੇ ਸੱਦੇ ਸੀ ਉਹਨਾਂ ਨੇ ਵੀ ਬੂਹੇ ਬੰਦ ਕਰਤੇ, ਜੇ ਇਹ ਆਉਂਦੇ ਨੇ ਤੇ ਇਹ immigration ਦਾ ਕੀ ਕਰਨਗੇ, ਜੇ ਨਵੇਂ ਆਉਂਦੇ ਨੇ ਤੇ ਉਹ immigration ਦਾ ਕੀ ਕਰਨਗੇ। ਤੇ ਲੀਡਰਸ ਇਹਦੇ ਬਾਰੇ ਕੀ ਕਹਿੰਦੇ ਨੇ?
ਸਬਲੀਨ, ਤੁਸੀਂ Punjab ਦੇ ਵਿੱਚ ਵੀ ਖਬਰਾਂ ਨੂੰ ਫੋਲੋ ਕਰਦੇ ਹੋ, ਭਾਰਤ ਦੀਆਂ ਨੂੰ ਵੀ ਦੇਖਦੇ ਹੋ। ਇੱਕ ਮੁੱਦਾ ਕੋਈ ਹੁੰਦਾ ਹੈ, ਉਹ ਮੁੱਦਾ ਜਿਹੜਾ ਅੱਜ ਤੋਂ 15 ਦਿਨ ਪਹਿਲਾਂ Punjab ਦੇ ਵਿੱਚ ਕੀ ਮੁੱਦਾ ਸੀ, 15 18 ਦਿਨ, ਕਿ ਕਿਸਾਨੀ ਅੰਦੋਲਨ ਜਿਹੜਾ ਸੀ ਜ਼ਬਰਦਸਤੀ ਚੁੱਕ ਦਿੱਤਾ ਸਰਕਾਰ ਨੇ।
ਹਾਂਜੀ।
ਉਸ ਤੋਂ ਵੱਡਾ ਮੁੱਦਾ ਕੋਈ ਹੋਰ ਆ ਗਿਆ, ਉਹ ਫਿਰ ਉਹਨੂੰ ਭੁੱਲ ਜਾਂਦੇ ਨੇ।
ਓਵਰਲੈਪ ਕਰ ਜਾਂਦੇ।
ਉਹ ਇਸੇ ਤਰ੍ਹਾਂ ਜਿਹੜਾ immigration ਦਾ ਮੁੱਦਾ, ਜੇ ਅੱਜ ਤੋਂ 3-4 ਮਹੀਨੇ ਪਿੱਛੇ ਚਲੇ ਜਾਈਏ ਤੇ immigration ਜਿਹੜਾ ਉੱਪਰਲੇ ਦੋ ਤਿੰਨ ਮੁੱਦਿਆਂ ਦੇ ਵਿੱਚ ਸੀ, ਤੇ ਇਸ ਵੇਲੇ ਜਿਹੜੇ ਸਰਵੇਖਣ ਕੰਪਨੀਆਂ ਨੇ, ਪੋਲਸਟਰ, ਉਹ ਕਹਿੰਦੇ ਨੇ ਕਿ ਉੱਪਰਲੇ ਪੰਜਾਂ ਦੇ ਵਿੱਚ ਇਹ ਲੱਗਦਾ ਨਹੀਂ।
ਬਿਲਕੁਲ ਸੀ।
ਇਸ ਦੇ ਬਾਰੇ ਕੰਪਨੀ ਪਾਰਟੀਆਂ ਵੀ ਜਿਹੜੀਆਂ ਹੈਗੀਆਂ ਨੇ, ਉਹ ਵੀ ਖੁੱਲ੍ਹ ਕੇ ਗੱਲ ਨਹੀਂ ਕਰ ਰਹੀਆਂ।
ਕਿਉਂਕਿ ਰਾਈਟ ਟਾਈਮ ਤੇ ਲਿਬਰਲ ਨੇ ਸਟੈਂਡ ਲੈ ਲਿਆ।
ਬਿਲਕੁਲ। ਸੋ ਇਹਦਾ ਉਹ ਵੀ ਗੱਲ ਹੈ, ਪਰ ਹੋਰ ਕਹਿੰਦੇ ਮੁੱਦੇ ਇੰਨੇ ਵੱਡੇ ਖੜੇ ਹੋ ਗਏ ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ
ਟਰੰਪ।
ਸੋ ਗੱਲ ਉਹਨਾਂ ਦੀ ਕਰਦੇ ਆ ਜੀ, immigration ਜਿਹੜਾ ਉਹ ਓਵਰਸ਼ੈਡੋ ਕੀਤਾ ਹੈ ਟਰੰਪ ਨੇ, ਟੈਰਿਫਸ ਨੇ ਤੇ ਕੁਝ ਹੋਰ ਜਿਹੜੇ ਮੁੱਦੇ ਹੈਗੇ ਨੇ। ਤੇ ਲੌਂਗ ਸਟੈਂਡਿੰਗ ਸਪੋਰਟ ਜਿਹੜੀ ਹੈ immigration ਵਾਸਤੇ ਕੈਨੇਡੀਅਨ, ਭਾਵ ਕੈਨੇਡੀਅਨ ਲੋਕ ਇੱਕ ਬਹੁਤ ਦੇਰ ਤੋਂ ਕਹਿੰਦੇ ਆ ਰਹੇ ਨੇ ਕਿ ਅਸੀਂ immigration ਦੀ ਸਪੋਰਟ ਕਰਦੇ ਹਾਂ, ਤੇ ਪਿਛਲੇ 2 ਸਾਲਾਂ ਵਿੱਚ ਇਹ ਜਿਹੜੀ ਸਪੋਰਟ ਹੈ ਘਟੀ ਹੈ। ਤੇ ਪਰ ਇਹਦਾ ਜਿਹੜਾ ਇੱਕ ਖਤਰਾ ਜਿਹਾ ਪੈਦਾ ਹੋ ਗਿਆ ਸੀ ਕਿ cost of housing, cost of living ਤੇ ਸਟ੍ਰੇਨ ਜਿਹੜਾ ਹੈਲਥ ਕੇਅਰ ਤੇ ਹੋਰਨਾਂ ਚੀਜ਼ਾਂ ਤੇ ਪਿਆ ਆ, ਜ਼ਿਆਦਾ ਵਧੀ ਹੋਈ ਆਬਾਦੀ 'ਚ immigration ਦੇ ਨਾਲ, ਉਸ ਚੀਜ਼ ਨੂੰ ਪਹਿਲਾਂ ਹੱਲ ਕਰਨ ਦੀ ਲੋੜ ਹੈ ਬਸ। ਪਰ ਇਸ ਇਲੈਕਸ਼ਨ ਕੈਂਪੇਨ ਦੇ ਦੌਰਾਨ ਜਿਹੜੀ ਹੈ immigration ਦਾ ਮੁੱਦਾ ਉਹ ਦੂਸਰੇ, ਤੀਸਰੇ, ਚੌਥੇ ਨੰਬਰ ਤੇ ਚਲਾ ਗਿਆ, ਪਹਿਲੇ, ਦੂਜੇ, ਤੀਜੇ ਚੋਂ ਹੋਰ ਵੀ ਪਿੱਛੇ ਚਲਾ ਗਿਆ। ਤੇ ਇਕਨੋਮੀ ਨੂੰ ਜਿਹੜੀਆਂ ਤੇ ਜੌਬ ਸਿਕਿਉਰਿਟੀ ਨੂੰ ਜਿਹੜੇ ਖਤਰੇ USA ਦੁਆਰਾ ਪੈਦਾ ਹੋਏ ਨੇ, ਉਹਨਾਂ ਤੇ ਉਹ ਜ਼ਿਆਦਾ ਜਿਹੜਾ ਧਿਆਨ ਕੇਂਦਰਿਤ ਕੀਤਾ ਜਾ ਰਿਹਾ, ਤੇ ਕੁਝ ਹੋਰ ਜਿਨ੍ਹਾਂ ਨੂੰ ਮਾਹਰ ਜਿਹੜੇ ਨੇ ਪਾਕਟ ਬੁੱਕ ਇਸ਼ੂ ਕਹਿ ਰਹੇ ਨੇ ਕਿ ਉਹ ਜ਼ਿਆਦਾ ਖੜੇ ਹੋ ਗਏ ਨੇ। ਸੋ ਇਹ ਉੱਪਰਲਿਆਂ 4-5 ਦੇ ਵਿੱਚੋਂ ਨਿਕਲ ਗਿਆ ਹੈ। ਤੇ ਕਿਸੇ ਵੀ ਵੱਡੀ ਜਿਹੜੀਆਂ ਪਾਰਟੀਆਂ ਨੇ, ਚਾਹੇ ਉਹ ਕੰਜ਼ਰਵੇਟਿਵ ਹੋਵੇ, ਚਾਹੇ ਲਿਬਰਲ ਹੋਣ, ਚਾਹੇ NDP ਹੋਵੇ, ਕਿਸੇ ਨੇ ਵੀ ਆਪਣਾ immigration ਦੇ ਮੁੱਦੇ ਤੇ ਪਲੇਟਫਾਰਮ ਕਲੀਅਰ ਨਹੀਂ ਕੀਤਾ। ਹਾਂ, ਓਪਰੀਆਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਇੱਕ ਗੱਲ ਇਹ ਵੀ ਹੈ ਕਿ ਲਿਬਰਲ ਨੇ ਆਪਣੀ ਇੰਟੈਂਸ਼ਨ ਜ਼ਾਹਰ ਕਰ ਦਿੱਤੀ ਕਿ ਅਸੀਂ ਇੰਨੀ ਦੇਰ immigration ਖੋਲ੍ਹ ਕੇ ਰੱਖੀ ਹੈ, ਤੇ ਜਿਹੜਾ 2024 ਦਾ ਸਾਲ ਬੀਤਿਆ ਉਹਦੇ ਆਖਰੀ ਜਿਹੜੇ ਕੁਆਟਰ ਸੀਗੇ ਦੋ ਤਿੰਨ ਘੱਟੋ ਘੱਟ, ਉਹਨਾਂ ਦੇ ਵਿੱਚ ਜਿੰਨੀ ਜ਼ਿਆਦਾ ਸਖਤੀ ਮਾਰਕ ਮਿਲਰ ਹੋਰਾਂ ਨੇ ਕੀਤੀ ਹੈ ਜਸਟਨ ਟਰੂਡੋ ਦੇ ਹੁੰਦਿਆਂ, ਤੇ ਲੱਗਦਾ ਹੈ ਕਿ ਅਜੇ ਕੰਟੀਨਿਊ ਹੋਵੇਗੀ। ਤੇ ਮਾਰਕ ਕਾਰਨੀ ਵੀ ਜਿਹੜੇ ਨੇ, ਕਹਿੰਦੇ ਨੇ ਕਿ ਇਸੇ ਚੀਜ਼ ਦੇ ਹਮਾਇਤੀ ਨੇ ਕਿ ਹਮਾਇਤੀ ਹੈਗੇ ਨੇ ਕਿ ਇਸੇ ਚੀਜ਼ ਨੂੰ ਕੰਟੀਨਿਊ ਕੀਤਾ ਜਾਵੇ। ਹਾਲਾਂਕਿ ਕੰਜ਼ਰਵੇਟਿਵ ਆਗੂ ਪੀਅਰ ਪੋਲੀਐਵ ਇਹ ਜਿਹੜੇ ਨੇ, ਇਹ ਕਹਿੰਦੇ ਨੇ ਕਿ immigration ਨੂੰ ਨੰਬਰ ਆਫ ਹਾਊਸਸ ਅਵੇਲੇਬਿਲਟੀ, ਜਿਹੜੇ ਘਰ ਵਾ ਕਿੰਨੇ ਕੁ ਹੈਗੇ ਨੇ, ਤੇ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਉਹਨਾਂ ਨੂੰ EMPLOYMENT ਤੇ ਹਾਊਸਿੰਗ ਦੇ ਨਾਲ ਅਲਾਈਨ ਕੀਤਾ ਜਾਵੇ ਤੇ ਉਸ ਹਿਸਾਬ ਨਾਲ immigration ਜਿਹੜੀ ਹੈ ਕੀਤੀ ਜਾਵੇ। ਐਨਡੀਪੀ ਵਾਲੇ ਕਹਿੰਦੇ ਨੇ, ਜਗਮੀਤ ਸਿੰਘ ਹੋਰੀ ਕਹਿੰਦੇ ਨੇ ਕਿ ਅਸੀਂ ਇੱਕ ਮਾਹਿਰਾਂ ਦਾ ਪੈਨਲ ਬਿਠਾਵਾਂਗੇ ਤੇ immigration ਨੀਤੀ ਤੇ ਗੱਲ ਕਰਾਂਗੇ ਤੇ ਫਿਰ ਦੇਖ ਕੇ ਜੋ ਫੈਸਲਾ ਸਹੀ ਹੋਇਆ ਉਹ ਲਵਾਂਗੇ, ਔਰ ਤਿਆਰ ਪਲੇਟਫਾਰਮ ਉਹਨਾਂ ਦੇ ਕੋਲ ਵੀ ਕੋਈ ਨਹੀਂ ਹੈ। ਪਰ ਪੀਅਰ ਪੋਲੀਐਵ ਜਿਹੜੇ ਨੇ, ਵਧੇ ਹੋਏ immigration ਦੇ ਪੱਧਰਾਂ ਦੇ ਖਿਲਾਫ ਜਿਹੜੇ ਨੇ ਉਹ ਆਪਣੀਆਂ ਰੈਲੀਜ਼ ਦੇ ਵਿੱਚ ਬੋਲਦੇ ਰਹੇ ਨੇ, ਅਫੋਰਡੇਬਲ ਹੋਮ ਦੀ ਗੱਲ ਕਰਦੇ ਨੇ ਤੇ immigration ਦੇ ਨੰਬਰ ਘਟਾਉਣ ਦੀ ਗੱਲ ਉਹਨਾਂ ਨੇ ਜਿਹੜੀ ਆ ਬਾਰ-ਬਾਰ ਬਾਰ-ਬਾਰ ਜਿਹੜੀ ਆ ਉਹ ਕੀਤੀ ਹੈ। ਤੇ ਉਹ ਕਹਿੰਦੇ ਨੇ ਕਿ ਇੰਨਾ ਸਿਸਟਮ ਅਸੀਂ ਖੜਾ ਨਹੀਂ ਕਰ ਸਕੇ, ਘਰ ਨਹੀਂ ਇੰਨੇ ਬਣਾ ਸਕੇ ਕਿ ਜਿੰਨਿਆਂ ਨੂੰ ਰਿਹਾਇਸ਼ ਜਿਹੜੀ ਆ ਮਿਲ ਸਕੇ। ਲੇਕਿਨ ਕੁਝ ਹੋਰ ਜਿਹੜੇ ਹੈਗੇ ਨੇ ਵਿਅਕਤੀ ਹੈਗੇ ਨੇ, ਕੈਨੇਡਾ US advisory council ਜਿਹੜੀ ਹੈ, ਉਹਨਾਂ ਦੇ ਵਿੱਚ ਕੁਝ ਜਿਹੜੇ ਐਡਵਾਈਜ਼ਰ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇੱਕ ਸਿਸਟਮ ਕ੍ਰੀਏਟ ਕੀਤਾ ਹੋਇਆ ਸੀ ਜਿਸ ਦੇ ਸਪੋਰਟਰ ਮਾਰਕ ਕਾਰਨੀ ਵੀ ਹੈਗੇ ਸੀ। ਉਹ ਸੀ ਦ ਸੈਂਚੁਰੀ ਇਨੀਸ਼ੀਏਟਿਵ, ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ। ਸੈਂਚੁਰੀ ਇਨੀਸ਼ੀਏਟਿਵ ਇਹ ਹੈ ਕਿ ਇਸ ਸਦੀ ਦੇ ਅੰਤ ਤੱਕ ਕੈਨੇਡਾ ਦੀ ਆਬਾਦੀ ਜਿਹੜੀ ਆ ਉਹਨੂੰ 100 ਮਿਲੀਅਨ ਕਰਨਾ ਹੈ, ਪਰ immigration ਦੀ ਜਿਹੜੀ ਸਪੋਰਟ ਹੈ ਪਬਲਿਕਲੀ ਘਟੀ ਹੋਣ ਕਰਕੇ ਬਹੁਤਾ ਉਸ ਨੂੰ ਮੂਹਰੇ ਨਹੀਂ ਲਿਆਂਦਾ ਜਾ ਰਿਹਾ। ਤੇ ਇਸ ਚੀਜ਼ ਦੇ ਪੋਲੀਐਵ ਜਿਹੜੇ ਨੇ ਉਹ ਸਖਤ ਵਿਰੋਧੀ ਨੇ। ਉਹ ਕਹਿੰਦੇ ਨੇ ਕਿ ਰੈਡੀਕਲ ਕ੍ਰੇਜ਼ੀ ਆਈਡੀਆ ਹੈ ਜਿਸ ਤੇ ਕੰਮ ਨਹੀਂ ਹੋ ਸਕਦਾ। ਭਾਵ ਇਸ ਵੇਲੇ 40 42 ਮਿਲੀਅਨ ਆਬਾਦੀ ਹੈ ਤੇ ਇਸ ਨੂੰ ਦੁੱਗਣਾ ਜਾਂ ਉਸ ਤੋਂ ਜ਼ਿਆਦਾ ਕਰਨਾ ਜਿਹੜਾ ਹੈ ਬਹੁਤ ਹੀ ਵਧੀਆ ਚੀਜ਼ ਨਹੀਂ ਹੈ। ਸੋ ਹਾਲਾਂਕਿ ਉਹ ਸਮਝਦੇ ਨੇ ਕਿ ਸਕਿਲਡ ਲੋਕਾਂ ਨੂੰ ਇੱਥੇ ਲਿਆਉਣਾ ਚਾਹੀਦਾ ਹੈ, ਸਕਿਲਡ ਲੋਕਾਂ ਨੂੰ ਲਿਆ ਕੇ ਇੱਥੇ ਪੱਕਿਆਂ ਕਰੋ। ਤੇ ਉਹ ਇੱਥੇ ਤੱਕ ਵੀ ਗੱਲ ਕਰਦੇ ਨੇ ਕਿ ਡਾਕਟਰਸ ਤੇ ਨਰਸਸ ਜਿਹੜੀਆਂ ਹੈਗੀਆਂ ਨੇ, ਉਹਨਾਂ ਵਾਸਤੇ ਇੱਕ ਬਲੂ ਸੀਲ ਜਿਹੜੀ ਅਸੀਂ ਤਿਆਰ ਕਰ ਰਹੇ ਹਾਂ ਕਿ ਇੱਕ ਉਹਨਾਂ ਦਾ ਐਗਜ਼ਾਮ ਵਗੈਰਾ ਜਿਹੜੇ ਲਏ ਜਾਣ ਤੇ ਕੁਆਲੀਫਾਈਡ ਜਿਹੜੇ ਪ੍ਰੋਫੈਸ਼ਨਲ ਜਿਹੜੇ ਵਿਦੇਸ਼ਾਂ 'ਚ ਹੈਗੇ ਨੇ, ਉਹਨਾਂ ਨੂੰ ਲਿਆ ਕੇ ਇੱਥੇ ਜਿਹੜਾ ਹੈ ਕੰਮ ਕਰਨ ਲਈ ਜਿਹੜਾ ਹੈ ਉਹ ਲਾਇਸੈਂਸਿੰਗ ਜਿਹੜੀ ਪ੍ਰੋਪਰ ਹੈ ਜਿਹੜੀ ਉਹ ਦਿੱਤੀ ਜਾਵੇ। ਸੋ immigration ਦੇ ਬਾਰੇ ਬਹੁਤ ਕਲੀਅਰ ਨਹੀਂ ਹੈਗੇ। ਤੇ ਨਾਲ ਨਾਲ ਉਹ ਆਮ ਤੌਰ ਤੇ ਜਿਹੜੀ ਪੀਅਰ ਪੋਲੀਐਵ ਗੱਲ ਕਰਦੇ ਨੇ ਕਿ ਅਨਾਇਡਾ ਪੋਲੀਐਵ ਜਿਹੜੀ ਉਹਨਾਂ ਦੀ ਪਤਨੀ ਹੈ, ਉਹਨਾਂ ਦਾ ਵੀ ਰਿਫਿਊਜੀ ਬੈਕਗ੍ਰਾਉਂਡ ਹੈ ਤੇ ਉਹਨਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਵੈਨਜ਼ੂਏਲਾ ਤੋਂ ਆ ਕੇ ਤੇ ਇੱਥੇ ਸਟਰਗਲ ਜਿਹੜੀ ਹੈ ਬੈਟਰ ਲਾਈਫ ਲਈ ਇੱਥੇ ਕਰਨੀ ਪਈ ਹੈ। ਸੋ ਇਹਨਾਂ ਗੱਲਾਂ ਬਾਰੇ ਜਾਣਦੇ ਨੇ, ਪਰ immigration ਦੇ ਮੁੱਦੇ ਤੇ ਜੇ ਕਹੀਏ ਕਿ ਕਿਸੇ ਨੇ ਕੋਈ ਚੰਗੀ ਤਰ੍ਹਾਂ ਪੱਤੇ ਖੋਲ੍ਹੇ ਨੇ, ਇਹ ਮੈਂ ਕਹਿ ਨਹੀਂ ਸਕਦਾ ਸੋਰੀ।